ਹਾਂਜੀ ਸਾਥੀ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਤਰਨ ਤਾਰਨ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਕਨਵੈਨਸ਼ਨ ਕੀਤੀ ਗਈ ਹੈ, ਜਿਸ ਕਨਵੈਨਸ਼ਨ ਦਾ ਮੁੱਖ ਤੌਰ ਤੇ ਮ- ਮਕਸਦ ਪੰਜਾਬ ਦੀ ਸਰਕਾਰ ਨੂੰ ਲਲਕਾਰਨਾ ਹੈ। ਪੰਜਾਬ ਸਰਕਾਰ ਜਿਹੜੀ ਦੋ ਤੋਂ ਢਾਈ ਸਾਲ ਦੇ ਵਿੱਚ ਸੱਤਾ ਦੇ ਵਿੱਚ ਆਈ ਹੋਈ ਹੈ, ਸਰਕਾਰ ਨੇ ਕਿਸੇ ਵੀ ਪ੍ਰਕਾਰ ਦਾ ਪ੍ਰੋਪਰ ਰੁਜ਼ਗਾਰ ਦਾ ਪ੍ਰਬੰਧ ਨਹੀਂ ਕੀਤਾ ਤੇ ਪੂਰੇ ਪੰਜਾਬ ਦੇ ਠੇਕਾ ਮੁਲਾਜ਼ਮਾਂ ਨੂੰ ਹਜੇ ਤੱਕ ਵੀ ਜਿਹੜਾ ਪੱਕਾ ਕਰਨ ਦੀ ਜਿਹੜੀ ਕੋਈ ਗੱਲ ਨਹੀਂ ਕੀਤੀ, ਚਾਹੇ ਜਿਮਨੀ ਚੋਣਾਂ ਦੇ ਵਿੱਚ ਲਾਰੇ ਜ਼ਰੂਰ ਦਿੱਤੇ ਹੈ। ਤੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਜਿੱਥੇ ਲਗਾਤਾਰ ਪੰਜਾਬ ਤੇ ਕੇਂਦਰ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਨੌਜਵਾਨਾਂ ਦੇ ਲਈ ਪ੍ਰੋਪਰ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾਵੇ, ਅੱਜ ਪੰਜਾਬ ਦੀ ਨੌਜਵਾਨੀ ਵੱਡੇ ਪੱਧਰ ਦੇ ਉੱਪਰ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਹੈ। ਉੱਥੇ ਹੀ ਜਿਹੜੀ ਗੱਲ ਨੂੰ ਲੈ ਕੇ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾ- ਸਰਕਾਰ ਸੱਤਾ ਦੇ ਵਿੱਚ ਆਈ ਹੈ ਵੀ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕਰਾਂਗੇ, ਅੱਜ ਵੀ ਪੰਜਾਬ ਦੇ ਪਿੰਡ-ਪਿੰਡ, ਘਰ-ਘਰ ਦੇ ਵਿੱਚ ਨਸ਼ਾ ਸਪਲਾਈ ਹੋ ਰਿਹਾ ਆ। ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਕਨਵੈਨਸ਼ਨ ਦੇ ਵਿੱਚ ਸਰਕਾਰ ਨੂੰ ਇਹ ਲਲਕਾਰਿਆ ਹੈ ਕਿ ਰੁਜ਼ਗਾਰ ਦਾ ਪ੍ਰਬੰਧ ਕਰੇ ਸਰਕਾਰ ਤੇ ਨਸ਼ੇ ਦੇ ਖਾਤਮੇ ਦੇ ਲਈ ਪ੍ਰੋਪਰ ਜ਼ਮੀਨੀ ਸਤਰ ਦੇ ਉੱਪਰ ਕੰਮ ਕਰੇ। ਤੇ ਜਿਹੜਾ ਅਗਲੀ ਜਿਹੜੀ ਵਿਉਂਤਬੰਦੀ ਹੈ ਵੀ ਨੌਜਵਾਨਾਂ ਨੂੰ ਸੱਦਾ ਦਿੱਤਾ ਹੈ ਵੀ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਯੂਨਿਟ ਬਣਾਏ ਜਾਣ ਤੇ ਜਥੇਬੰਦੀ ਨੂੰ ਹੋਰ ਤਕੜਾ ਕੀਤਾ ਜਾਵੇ, ਤਾਂ ਕਿ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ ਇੱਕ ਵੱਡਾ ਅੰਦੋਲਨ ਪੰਜਾਬ ਦੀ ਜ਼ਰਖੇਜ਼ ਧਰਤੀ ਤੋਂ ਸ਼ੁਰੂ ਕੀਤਾ ਜਾਏ। ਧੰਨਵਾਦ।
ਅ, ਅੱਜ ਸਾਡੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਪਿੰਡ ਪੁੱਜੀ ਵਿਖੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿਹੜੀ ਕਨਵੈਨਸ਼ਨ ਕੀਤੀ ਗਈ ਹੈ, ਬਹੁਤ ਹੀ ਸੁਚੱਜੇ ਤੇ ਸੁਚੱਜੇ ਢੰਗ ਨਾਲ ਕੀਤੀ ਗਈ ਹੈ ਤੇ ਬਹੁਤ ਹੀ ਵਧੀਆ ਇੱਕ ਨੌਜਵਾਨਾਂ ਨੂੰ ਸੁਨੇਹਾ ਦੇ ਰਹੇ ਹਾਂ ਅਸੀਂ ਕਿ ਜਿਵੇਂ ਵੀ ਆ ਤੁਸੀਂ ਨਸ਼ਿਆਂ ਦੇ ਮੁੱਦੇ ਲਾ ਲਓ ਕਿ ਨਸ਼ੇ ਦਾ ਨੌਜਵਾਨ ਬਹੁਤ ਨਸ਼ੇ ਦੇ ਸਤਾਏ ਹੋਏ ਲੋਕ ਆ, ਉਹਨਾਂ ਨੂੰ ਅਸੀਂ ਅੱਜ ਸੁਨੇਹਾ ਦੇਣ ਜਾ ਰਹੇ ਹਾਂ ਕਿ ਮੇਰੇ ਵੀਰੋ, ਸਾਰੇ ਆਪਾਂ ਲਾਲਬੰਦ ਹੋ ਕੇ ਨੌਜਵਾਨ ਇੱਕ ਨੌਜਵਾਨ ਜਥੇਬੰਦੀ ਨਾਲ ਰਲ ਕੇ ਆਪਣੇ ਪਿੰਡ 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 ਵਿੱਚ ਜਾ ਕੇ ਮੀਟਿੰਗਾਂ ਕਰਕੇ, ਕਨਵੈਨਸ਼ਨਾਂ ਕਰਕੇ ਤੇ ਆਪਾਂ ਯੂਨੀਅਨ ਦੇ ਨਾਲ ਜੁੜੀਏ। ਧੰਨਵਾਦ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਜਿਹੜੀ ਆ ਲਗਾਤਾਰ, ਉਹ ਚਾਹੇ ਨਸ਼ੇ ਦੀ ਤੇ ਚਾਹੇ ਉਹ ਸਾਡੀਆਂ ਸਿਹਤ ਸਹੂਲਤਾਂ ਆ ਜਾਂ ਸਾਡੀ ਸਿੱਖਿਆ ਦੇ ਉੱਤੇ ਜਿਹੜਾ ਆ ਉਹ ਮਨੂਵਾਦੀ ਜਿਹੜੇ ਲੋਕਾਂ ਦੀ ਪਕੜ ਆ, ਉਹ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਆ। ਅੱਜ ਇਹਨਾਂ ਜਿਹੜੀਆਂ ਸਾਰੀਆਂ ਮੁੱਖ ਲੋੜਾਂ ਜਿਹੜੀਆਂ ਅੱਜ ਸਮਾਜ ਨੂੰ ਇੱਕ ਸਮਾਜ ਦੀ ਬਿਹਤਰੀ ਵਾਸਤੇ, ਉਹਦੇ ਵਾਸਤੇ ਜਿਹੜੀ ਅੱਜ ਇਹ ਤਰਨ ਤਾਰਨ ਦੇ ਅੰਦਰ ਜਿਹੜੀ ਪੂਰੇ ਪੰਜਾਬ ਤੋਂ ਚੁਣਿੰਦਾ ਸਾਥੀਆਂ ਦੇ ਨਾਲ ਤਰਨ ਤਾਰਨ ਜ਼ਿਲ੍ਹੇ ਦੇ ਅੰਦਰ ਜਿਹੜੀ ਇਹ ਇੱਕ ਵੱਡੀ ਕਨਵੈਨਸ਼ਨ ਕੀਤੀ ਗਈ ਆ ਤੇ ਆਉਣ ਵਾਲੇ ਸਮੇਂ ਦਾ ਇੱਕ ਪ੍ਰੋਗਰਾਮ ਤੈਅ ਕੀਤਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੀਆਂ ਇਹ ਸਾਡੀ ਨੌਜਵਾਨੀ ਦੀਆਂ ਮੰਗਾਂ, ਉਹਨਾਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੂੰ ਜਿੱਥੇ ਪਿੰਡ-ਪਿੰਡ ਵਿੱਚ ਤੱਕ ਜਿਹੜਾ ਆ ਨੌਜਵਾਨਾਂ ਤੱਕ ਲੈ ਕੇ ਜਾਣਾ ਆ, ਉੱਥੇ ਹੀ ਨੌਜਵਾਨਾਂ ਨੂੰ ਜਥੇਬੰਦ ਕਰਕੇ ਆਉਣ ਵਾਲੇ ਸਮੇਂ ਦਾ ਜਿਹੜਾ ਆ ਇੱਕ ਵੱਡਾ ਪ੍ਰੋਗਰਾਮ ਜਿਹੜਾ ਪੂਰੇ ਪੰਜਾਬ ਦਾ ਤਿਆਰ ਕੀਤਾ ਜਾ ਰਿਹਾ। ਜਿਹੜੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਨੌਜਵਾਨਾਂ ਦੇ ਆ ਮੁੱਦਿਆਂ ਤੋਂ, ਜਿਹੜੀਆਂ ਮੰਗਾਂ ਤੋਂ, ਜਿਹੜੀਆਂ ਚੋਣਾਂ ਦੇ ਅੰਦਰ ਜਿਹੜੀ ਆ ਉਹ ਲਗਾਤਾਰ ਜਿਹੜੀ ਆ ਨੌਜਵਾਨਾਂ ਨਾਲ ਝੂਠੇ ਵਾਅਦੇ ਕਰਦੀ ਆ ਰਹੀ ਆ, ਅੱਜ ਉਹਦਾ ਜਿਹੜਾ ਫਿਰ ਆਉਣ ਵਾਲੇ ਸਮੇਂ 'ਚ ਜਿਹੜਾ ਉਹਦਾ ਫੈਸਲਾ ਜਿਹੜਾ ਆ, ਉਹਦਾ ਬਦਲ ਜਿਹੜਾ ਆ, ਉਹ ਨੌਜਵਾਨ ਜਿਹੜਾ ਆ ਆਪ ਖੁਦ ਲੈਣਗੇ। ਸੋ ਉਹਦੀ ਤਿਆਰੀ ਵਾਸਤੇ ਅਸੀਂ ਪੂਰੇ ਪੰਜਾਬ ਦੇ ਅੰਦਰ ਜਿਹੜੇ ਆਪਣੀਆਂ ਨੌਜਵਾਨ ਸਭਾ ਦੀਆਂ ਯੂਨਿਟਾਂ ਜਿਹੜੀਆਂ ਉਹ ਕਾਇਮ ਕਰਨ ਜਾ ਰਹੇ ਹਾਂ। ਦੁਬਾਰਾ ਤੋਂ ਫਿਰ ਉਹਨਾਂ ਦਾ ਨਵੀਨੀਕਰਨ ਕਰਨਾ ਆ, ਤਹਿਸੀਲਾਂ ਦਾ ਨਵੀਨੀਕਰਨ ਕਰ ਰਹੇ ਹਾਂ, ਜ਼ਿਲ੍ਹਿਆਂ ਦਾ ਕਰ ਰਹੇ ਹਾਂ। ਤੇ ਅਸੀਂ ਆਸ ਕਰਦੇ ਹਾਂ, ਅਸੀਂ ਬੇਨਤੀ ਵੀ ਕਰਦੇ ਹਾਂ, ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਆਓ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣੋ ਤੇ ਜਿਹੜੀ ਪੰਜਾਬ ਦੀ ਸਰਕਾਰ, ਚਾਹੇ ਉਹ ਕੇਂਦਰ ਦੀ ਮੋਦੀ ਸਰਕਾਰ ਆ, ਜਿਹੜੀ ਨੌਜਵਾਨਾਂ ਨਾਲ ਝੂਠੇ ਲਾਰੇ ਲਾ ਕੇ ਜਿਹੜੀ ਆ ਉਹ ਸੱਤਾ ਉੱਤੇ ਕਾਬਜ਼ ਆ, ਅੱਜ ਇਹਨਾਂ ਨੂੰ ਇਹ ਸੱਤਾ ਤੋਂ ਚੱਲਦੇ ਕਰੀਏ ਤੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਆ ਉਹ ਸ਼ਹੀਦ ਊਧਮ ਸਿੰਘ ਦੀ ਤੇ ਕਰਤਾਰ ਸਿੰਘ ਸਰਾਭੇ ਦੀ ਤੇ ਸ਼ਹੀਦ ਭਗਤ ਸਿੰਘ ਦੇ ਜਿਹੜੀ ਆ ਉਹ ਵਾਰਸਾਂ ਦਾ ਜਿਹੜਾ ਪੰਜਾਬ ਆ ਦੁਬਾਰਾ ਤੋਂ ਉਹਨੂੰ ਮੁੜ ਸੁਰਜੀਤ ਕਰੀਏ। ਬਸ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਨੌਜਵਾਨਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿੰਦਾਬਾਦ।